ਇਕੋ ਆਪਣੇ ਵਾਲਾ ਜਿਹਨੂੰ ਤੁਸੀਂ ਕਦੇ ਜਤਾਇਆ ਹੀ ਨਹੀਂ ਉਹ ਫੇਰ ਕੱਲ ਉੱਤਰੀ ਚਲੇ ਗਿਆ ਤੇ ਉਹ ਪੁੱਤ ਦੋਨੇ ਮੈਥੋਂ ਹੀ ਹਾਰੇ ਸੀ ਮੈਂ ਕਿਹਾ ਵੀ ਇਹ ਕੀ ਹੋ ਗਿਆ ਕਹਿੰਦੇ ਜੀ ਘਰ ਵਾਪਸੀ ਮੈਂ ਕਿਹਾ ਇਹ ਚੰਗਾ ਕੰਮ ਫੜਿਆ ਇਹਨਾਂ ਨੇ 6 ਮਹੀਨੇ ਪਹਿਲਾਂ ਘਰੋਂ ਨਿਕਲ ਜਾਂਦੇ ਨੇ ਬਾਅਦ ਚ ਕਹਿੰਦੇ ਨੇ ਘਰ ਵਾਪਸੀ ਇਹ ਕਿਹੜੇ ਘਰ ਚ ਵਾਪਸੀ ਹੋਈ ਆ ਮੈਂ ਕਿਹਾ ਕਹਿੰਦੇ ਕਾਲੀਦਾਲ ਚ ਮੈਂ ਕਿਹਾ ਉਹਨਾਂ ਘਰਾਂ ਚ ਤਾਂ ਨਹੀਂ ਹੋਈ ਨਾ ਜਿੰਨਾਂ ਚੋਂ ਲੋਕਾਂ ਨੇ ਕੱਢੇ ਨੇ ਉਹਨਾਂ ਘਰਾਂ ਚ ਵਾਪਸੀ ਨਹੀਂ ਹੋ ਸਕਦੀ ਇਹਨਾਂ ਦੀ। ਉਹਦੇ ਮੰਨਾਂਗੇ ਜਿੰਦੇ ਉਹ ਘਰਾਂ ਚ ਵਾਪਸੀ ਹੋਗੀ। ਆਪਦੇ ਮਲੋਂ ਇੱਥੇ ਜਾ ਕੇ ਭੂਆ ਆਪਾਂ ਵੀ ਰੁਸਕ ਚ ਭੂਆ ਕੋਲੇ ਚਲੇ ਜਾਂਦੇ ਸੀ। ਦੋ ਦਿਨ ਬਾਅਦ ਭੂਆ ਕਹਿੰਦੇ ਸੀ ਭਾਈ ਆ ਲੈ ਜਾਓ ਮੁੰਡੇ ਨੂੰ ਆਪਣਾ ਗੁੱਸਾ ਟੈਲਾ। ਦੋ ਦਿਨ ਆਪਣੇ ਵੀ ਲਾਂਘੀਆਂ ਚੱਲੋ ਜੀ। ਇਹ ਐਂ ਕਰਦੇ ਨੇ। ਐ ਭੂਆ ਕੋਲੇ ਚਲੇ ਗਏ ਫੇਰ ਮੋੜੇ ਐ। ਦੱਸੋ। ਹੁਤੂ ਇਹ ਕਰੇ ਰਟਾਇਰ ਵੀ ਹੋ ਜਾਓ। ਉਹ ਨਵੇਂ ਮੁੰਡਿਆਂ ਨੂੰ ਕੋਈ ਕੰਮ ਕਰ ਲੈਣ ਦਿਓ। ਉਹ ਪਾਰਲੀਮੈਂਟ ਚ ਦਿੱਕਤ ਤੁਸੀਂ ਵਿਧਾਨ ਸਭਾ ਦੇਖਿਆ ਸੀਗਾ? ਕਿਮਾ ਨੌਰੇ ਲਾਉਂਦੇ ਹੁੰਦੇ ਨੇ ਜਿਹਦੀ ਵਾਰੀ ਆ ਗਈ ਬੋਲਣ ਦੀ ਬੋਲ ਕੇ ਕਾਂਗਰਸੀ ਚਲੇ ਗਏ ਮੈਂ ਕਿਹਾ ਕਿ ਤਾ ਮੈਂ ਜਿੰਦਾ ਲੈ ਗਿਆ ਮੈਂ ਕਿਹਾ ਜਿੰਦਾ ਲਾਓ ਇਹਨਾਂ ਨੂੰ ਇੱਥੇ ਬਿਠਾਓ ਇਹਨਾਂ ਨੂੰ ਇਹਨਾਂ ਨੂੰ ਬੋਲਣ ਦਾ ਮੌਕਾ ਵੀ ਦਿਓ ਨਾਲ ਸੁਣ ਤੋਂ ਸੀ ਜੋ ਬੋਲਦਾ ਚਲੋ ਜੀ ਬਾਹਰ ਮੇਰਾ ਕੰਮ ਖਤਮ ਐਸ ਕੰਮ ਬਸਤੇ ਆਇਆ ਹਾਂ ਮੈਂ ਕਿਆ ਤੋ ਜਿੰਦਾ ਲਾਤਾ ਜੀ ਮੈਨਾਂ ਨੂੰ ਉੱਥੇ ਪਟਿਆ ਦੇ ਜੀ ਬਰ ਕੰਮ ਜਿੰਦਾ ਲਾਤਾ ਮੈਂ ਕਿਹਾ ਅੰਦਰੋਂ ਹੀ ਲਾਉਣਾ ਬਾਹਰੋਂ ਥੋੜੀ ਲਾਉਣਾ ਆਜੋ ਬੈਠੋ ਕਰੀਏ ਗੱਲ ਇਨਾਂ ਦੇ ਹਾਲ ਸੋ ਇਹਨਾਂ ਦਾ ਕੋਈ ਹੋਰ ਮਤਲਬ ਹੀ ਨਹੀਂ ਜੀ ਇਹਨਾਂ ਦਾ ਬਸ ਭਗਵੰਤ ਮਾਨ ਨੂੰ ਗਾਲਾਂ ਕੱਢ ਲੋ ਤੜਕ ਹੀ ਲੱਗ ਜਾਂਦੇ ਆ ਮੈਨੂੰ ਗਾਲਾਂ ਕਾਣ ਦੀ ਕੀ ਲੋੜ ਸੀ ਜੀ ਫਿਰ ਮੈਂ ਚੰਗਾ ਭੜਿਆ ਕਲਾਕਾਰ ਸੀ ਮੈਂ ਤਾਂ ਬੰਬੇ ਦਿੱਲੀਆਂ ਦਾ ਕੋ ਪੂਰੇ ਦੇਸ਼ 'ਚ ਸ਼ੋਅ ਕਰਦਾ ਸੀ ਫਿਲਮਾਂ ਹੁੰਦੀਆਂ ਸੀ ਮੈਨੂੰ ਗਾਲਾਂ ਕਾਣ ਦੀ ਕੀ ਲੋੜ ਸੀ ਫਿਰ ਨਾ ਤਾਂ ਮੈਂ ਪੈਸਾ ਕਮਾਉਣਾ ਜਾਂ ਕੋਈ ਮੈਂ ਹੋ ਵੀ ਭਾਈ ਮੈਂ ਤਾਂ ਇਹ ਕਹੇ ਸਫਾਲਿਆ ਜਾਂ ਬਸਾਂ ਦੀ ਸਫਾਲਿਆ ਰੇਤ ਦੇ ਹੱਡਾਂ ਦਾ ਕਿਸੇ ਹਿੱਸਾ ਨਹੀਂ ਪਾਇਆ ਹਿੱਸਾ ਜ਼ਰੂਰ ਪਾਇਆ ਬਸ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਪਾਇਆ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੁਝ ਬੋਲਣ ਦੀ ਲੋੜ ਹੀ ਨਹੀਂ ਜੋ 3.5 ਕਰੋੜ ਵਕੀਲ ਮੇਰਾ ਹੈ ਤੇ ਬੋਲਣਗੇ ਕੀ ਹੋ ਬੋਲਣ ਜੋਗੇ ਛੱਡੇ ਹੀ ਨਹੀਂ ਸੋ ਪਹਿਲਾਂ ਕਿਉਂ ਨਹੀਂ ਹੋਏ ਕੰਮ ਇਹ ਇਹ ਕੰਮ ਪਹਿਲਾਂ ਤਾਂ ਨਹੀਂ ਹੋਏ ਕਿਉਂਕਿ ਉਹਨਾਂ ਨੂੰ ਪਤਾ ਸੀ ਲੋਕ ਕਿਤੇ ਨਹੀਂ ਜਾ ਸਕਦੇ ਸਾਡੀ ਵਾਰੀ ਆਊਗੀ ਅਗਲੀ ਵਾਰੀ ਉਹ ਦੂਜੇ ਸੋਹਦੇ ਸੀ ਕਹਤੇ ਨਹੀਂ ਜਾ ਸਕਦੇ ਹੁਣ ਫੇਰ ਸਾਡੀ ਵਾਰੀ ਆਉਗੀ ਐ ਵਾਰੀਆਂ ਬਣ ਲੀਆਂ ਸੀ ਉਹ ਇੱਕ ਪਿੰਡ ਚ ਨਾ ਮਹਸਾ ਚੋਰੀ ਹੋਣ ਲੱਗੀਆਂ ਇੱਕ ਮਹੇਸ ਚੋਰੀ ਹੋ ਗਈ ਅਗਲੇ ਦਿਨ ਦੋ ਹੋ ਗਈਆਂ ਤੀਜੇ ਦਿਨ ਫੇਰ ਇੱਕ ਮਹੇਸ ਚੋਰੀ ਹੋ ਗਈ ਉਹ ਪਿੰਡ ਚ ਕੋਈ ਸਾਧ ਰਹਿੰਦਾ ਸੀ ਡੇਲਾ ਸੀ ਉਹਦਾ ਲੋਕ ਉਹਦੇ ਕੋਲ ਮੰਨ ਤਾਂ ਬਹੁਤ ਸੀ ਉਹਦੀ ਲੋਕ ਉਹਦੇ ਕੋਲ ਕਹਿੰਦੇ ਬਾਬਾ ਜੀ ਜਮੀ ਪੱਟੇ ਗਏ ਮਹਸਾ ਹੀ ਚੋਰੀ ਹੋਣ ਨਹੀਂ ਹਟ ਰਹੀਆਂ ਕੀ ਕਰੀਏ ਉਹ ਬਾਬਾ ਕਹਿੰਦਾ ਐ ਕਰੋ ਇੱਕ ਚਾਦਰ ਲੈ ਕੇ ਨਾ ਚਾਰ ਜਣਿਆਂ ਨੂੰ ਚਾਦਰ ਫੜਾ ਦਿਓ ਚਾਰੇ ਕਰਨੇ ਫੜ ਕੇ ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਕਰ ਦੋ ਕਿ ਚਾਦਰ ਦੇ ਥੱਲੋਂ ਦੀ ਲੰਘਾ ਲਓ ਸਾਰੇ ਪਿੰਡ ਨੂੰ ਜਿਹਨੇ ਮਹਿਸਾ ਚੋਰੀ ਕੀਤੀ ਹੋਈਆਂ ਜਦੋਂ ਹੀ ਚਾਦਰ ਥੱਲੋਂ ਦੀ ਲੰਘਿਆ ਉੱਥੇ ਹੀ ਡਿੱਗ ਪੂ ਮਰ ਜੂ ਚਲੋ ਪਿੰਡ ਚ ਅਨਾਉਂਸਮੈਂਟ ਕਰਤੀ ਚਾਰ ਜਣੇ ਚਾਦਰ ਲੈ ਕੇ ਖੜ ਗਏ ਥੱਲੋਂ ਦੀ ਲੋਕਾਂ ਨੂੰ ਕੱਢੀ ਗਏ ਸਾਰੇ ਬੰਦੇ ਕੱਢ ਤੇ ਸਾਰੀਆਂ ਪਿੰਡ ਦੀਆਂ ਬੀਬੀਆਂ ਥੱਲੋਂ ਦੀ ਲੰਘੀਆਂ ਬੱਚੇ ਵੀ ਲੰਘਾ ਲੇ ਕੋਈ ਡਿੱਗੇ ਹੀ ਨਹੀਂ ਕੋਈ ਮਰੀ ਨਹੀਂ ਕਾਰਨ ਪਤਾ ਕੀ ਹੈ ਜਿਹੜੇ ਮੈਸਾਂ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ ਮਰੂ ਕੌਣ ਆਪਾਂ ਹੀ ਕੀਤਾ 70 ਸਾਲ ਤੋਂ ਚੋਰਾਂ ਨੂੰ ਚਾਦਰਾਂ ਫੜਾ ਰੱਖਿਆ ਸੀ ਆਪਦੇ ਆਪ ਤੇ ਸ਼ੱਕ ਕਰ ਜਾਂਦੇ ਸੀ ਵੀ ਆਹੋ ਲੁੱਟਿਆ ਉਹ ਲੁੱਟਣ ਵਾਲੇ ਤਾਂ ਚਾਦਰਾਂ ਬੜੀ ਖੜੇ ਨੇ ਹੁਣ ਤੁਸੀਂ ਕੰਨੀਆਂ ਬਦਲੀਆਂ ਨੇ ਚਾਦਰਾਂ ਦੀਆਂ ਤਾਂ ਕਰਕੇ ਹੁਣ ਚੋਰੀਆਂ ਬੰਦ ਵੀ ਹੋਣ ਗਿਆ ਤੇ ਤੁਹਾਡਾ ਪੁਰਾਣਾ ਚੋਰੀ ਹੋਇਆ ਇੱਕ ਇੱਕ ਪੈਸਾ ਵਿਆਸ ਸਮੇਤ ਖਜ਼ਾਨੇ ਚ ਆਊਗਾ ਖਜ਼ਾਨੇ ਚੋਂ ਹਸਪਤਾਲਾਂ ਦੇ ਰੂਪ ਚ ਸੜਕਾਂ ਦੇ ਰੂਪ ਚ ਖਜ਼ਾਨੇ ਚੋਂ ਤੁਹਾਨੂੰ ਨੌਕਰੀਆਂ ਦੇ ਰੂਪ ਚ ਸਕੂਲਾਂ ਦੇ ਰੂਪ ਚ ਵਾਪਸ ਆਊਗਾ ਆ ਫਰਕ ਪੈ ਜਾਊਗਾ ਬਸ ਤੁਸੀਂ 8000 ਕਰੋੜ ਰੁਪਏ ਆਪਣਾ ਇਹ ਰੋਕੀ ਬੈਠੇ ਕੇਂਦਰ ਵਾਲੇ ਜਿੱਜਾ 5500 ਕਰੋੜ ਦਾ ਇਕੱਲਾ ਰੂਰਲ ਡਿਵੈਲਪਮੈਂਟ ਫੰਡ ਦਾ ਮੰਡੀਕਰਨ ਬੋਰਡ ਦਾ ਉਹ ਰੋਕਿਆ ਕਿਉਂ ਸੀ ਕੈਪਟਨ ਮਰਿੰਦਰ ਨੇ ਗਲਤ ਜਗ੍ਹਾ ਤੇ ਵਾਰਤ ਲਿਆ ਕਿਤੇ ਹੋਰ ਵਾਰਤ ਲਿਆ ਉਹਨੇ ਪੈਸੇ ਰੋਕਤੇ ਪੈਸੇ ਰੋਕਤੇ ਜਦੋਂ ਅਸੀਂ ਗਏ ਤਾਂ ਮੈਨੂੰ ਕਹਿੰਦੇ ਵਿਧਾਨ ਸਭਾ ਚ ਰੂਲ ਬਦਲੋ ਕਿ ਸਿਰਫ ਪੈਸਾ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਜਾਂ ਮੰਡੀਆਂ ਦੀ ਅਪਗ੍ਰੇਡੇਸ਼ਨ ਤੇ ਹੀ ਲੱਗੂਗਾ ਮੈਂ ਮੈਂ ਵਿਧਾਨ ਸਭਾ ਚ ਲਿਆਂਦਾ ਮੈਂ ਕਿ ਅਸੀਂ ਲਾਉਣਾ ਹੀ ਮੰਡੀਆਂ ਤੇ ਹੈ ਮੰਡੀਆਂ ਨੂੰ ਜਾਣ ਵਾਲੀਆਂ 67000 ਕਿਲੋਮੀਟਰ ਸੜਕਾਂ ਉਹਨਾਂ ਨੂੰ ਬਣਾਉਣੇ ਆ ਪਰ ਅਸੀਂ ਰੂਲ ਬਦਲਤਾ ਅਸੀਂ ਕਹ ਦੇ ਦਿਓ ਕਹਿੰਦੇ ਨਾ ਮੰਡੀ ਦਾ ਟੈਕਸ ਕਹਿੰਦੇ ਜ਼ੀਰੋ ਕਰਾਂਗੇ ਮੈਂ ਕਹਿੰਦਾ ਜੀ ਪਹਿਲਾਂ 3% ਹੈ 0 ਕਿਵੇਂ ਕਰ ਦਊਗਾ ਤੁਸੀਂ ਕਹਿੰਦੇ ਨਾ ਹਮ ਦੂਸਰੇ ਸਟੇਟਾਂ ਕੋ 0 ਦੇ ਰਹੇ ਮੈਂ ਕਹਿੰਦਾ ਨਾ ਫੇਰ ਐ ਨਹੀਂ ਚੱਲਣਾ ਕੰਮ ਠੀਕ ਹੈ ਨਾ 5500 ਕਰੋੜ ਕੈਪਟਨ ਹੋਰਾਂ ਦੀਆਂ ਗਲਤੀਆਂ ਕਰਕੇ ਉੱਥੇ ਰੁਕਿਆ ਪਿਆ ਹੁਣ ਕੈਪਟਨ ਉਹ ਸੇ ਪਾਰਟੀ ਚਲੇ ਗਿਆ ਕਰਵਾਵੇ ਨਾ ਕਲੀਅਰ ਉਥੋਂ ਸੁਨੀਲ ਜਾਖੜ ਕਰਵਾਵੇ ਨਾ ਕਲੀਅਰ ਹੋਏ ਪੈਸਾ ਆ ਜਿਹੜੇ ਮਨਪੀ ਬਦਲ ਹੋ ਵੀ ਕਰਾਉਣ ਨਾ ਉੱਥੇ ਪੈਸਾ ਕਿ ਪਈ ਪੰਜਾਬ ਦਾ ਪੈਸਾ ਦੇ ਤੁਸੀਂ ਪੰਜਾਬ ਦੇ ਹੋ ਕੇ ਤੁਸੀਂ ਪੰਜਾਬ ਦੀ ਗੱਲ ਨਹੀਂ ਕਰ ਰਹੇ ਫੇਰ ਐਨਐਚਐਮ ਦਾ ਨੈਸ਼ਨਲ ਹੈਲਥ ਮਿਸ਼ਨ ਦਾ ਆਹ ਸਤਲੰਗ ਦਾ ਹੋਰੋਕ ਰੱਖਿਆ ਬੀਰੋ ਮੈਂ ਕਈ ਵਾਰੀ ਗਿਆਨੀ ਨੀਤੀਯੋਗ ਦੀਆਂ ਮੀਟਿੰਗਾਂ 'ਚ ਵੀ ਗਿਆ ਵੀ ਸਾਡੇ ਪੈਸੇ ਦੇ ਦਿਓ ਕੋਈ ਅਫਸਰ ਮੇਰਾ ਫੈਨ ਆ ਉਥੇ ਨਾ ਤਾਂ ਲੈਣਾ ਐਵੇਂ ਉਹਨੂੰ ਸਸਪੈਂਡ ਕਰ ਦੂ ਮੋਦੀ ਉਹ ਮੈਨੂੰ ਕਹਿੰਦਾ ਜੀ ਇੱਥੇ ਪੈਸੇ ਨਹੀਂ ਮਿਲਣੇ ਮੈਂ ਕਿਹਾ ਯਾਰ ਨੀਤੀਯੋਗ 'ਚ ਬੈਠੇ ਆ ਇੱਥੋਂ ਤਾਂ ਨੀਤੀਆਂ ਬਣਦੀਆਂ ਨੇ ਇੱਥੋਂ ਪੈਸੇ ਕਿਉਂ ਨਹੀਂ ਮਿਲਣੇ ਕਹਿੰਦਾ ਨਾ ਨਾ ਲੋਕਾਂ ਕੋਲੇ ਜਾਓ ਪੰਜਾਬ ਦੇ ਲੋਕਾਂ ਕੋਲੇ ਮੈਂ ਕਿਹਾ ਲੋਕਾਂ ਕੋਲੇ ਕੀ ਕਰਨ ਜਾਵਾਂ ਲੋਕਾਂ ਨੇ ਤਾਂ ਕਰਤਾ ਕੰਮ ਲੋਕਾਂ ਨੇ ਤੱਕ 117 ਚ 92 ਦੇਤੀਆਂ ਕਹਿੰਦੇ ਨਾ ਨਾ ਇੱਕ ਵਾਰੀ ਫੇਰ ਜਾਓ ਫੇਰ ਕੱਲ ਬਣ ਜੂ ਕਹਿੰਦੇ ਉਹ 92 ਪੰਜਾਬ ਵਾਲੀਆਂ ਸੀ ਮੈਂ ਕਿਹਾ ਹੁਣ ਕੀ ਕਰਾਂ ਕਹਿੰਦਾ ਐ ਕਰੋ 13 ਦੀਆਂ 13 ਸੀਟਾਂ ਪੰਜਾਬ ਚੋਂ ਆਮਾ ਦੀ ਪਾਰਟੀ ਵਾਸਤੇ ਜਿਤਾ ਲਿਓ 10 ਥੋੜੇ ਪਹਿਲੀ ਹੈਗੇ ਨੇ ਉਹ ਵਿੱਚ ਰਾਜ ਸਭਾ ਚ ਬਾਕੀ ਦਿੱਲੀ ਤੋਂ ਤੇ ਆਂਦਲੋਂ ਆ ਜਾਣਗੀਆਂ ਜਦੋਂ ਤੁਸੀਂ 30 35 ਹੋਗੇ ਨਾ ਜੋ 30 35 ਇਕੱਠੇ ਬੋਲਣਗੇ ਮਜਾਲ ਐ 1 ਰੁਪਿਆ ਵੀ ਇਹ ਰੱਖ ਸਕਣ ਜਾਇ ਕੋਈ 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 ਵੀ ਸਰਕਾਰ ਕੇਂਦਰ ਦੀ ਆਵੇ ਕੋ ਪੈਸਾ ਦੱਬੀ ਬੈਠੇ ਨੇ ਮੇਰੇ ਮੇਰੇ 13 ਹੱਥ ਹੋ ਜਾਣਗੇ ਫਿਰ ਹੁਣ ਮੈਂ ਇਕੱਲਾ ਲੜੀ ਜਾਣਾ ਨਹੀਂ ਭਾਜਪੀ ਨਾਲ ਇਕੱਲਾ ਲੜੀ ਜਾਣਾ ਗਵਰਨਰ ਨਾਲ ਇਕੱਲਾ ਲੜੀ ਜਾਣਾ ਹਰ ਗੱਲ ਤੇ ਸੁਪਰੀਮ ਕੋਰਟ ਜਾਣਾ ਪੈਂਦਾ ਕਾਂਗਰਸੀਆਂ ਨਾਲ ਇਕੱਲਾ ਲੜੀ ਜਾਣਾ ਤਾਂ ਫਿਰ ਹੁਣ ਜੇ ਤੁਸੀਂ ਮੈਨੂੰ 13 ਹੱਥ ਦੇ ਦੋਗੇ ਪੰਜਾਬ ਚੋਂ ਤਾਂ ਮੇਰਾ ਭਾਰ ਵੀ ਸੌਖਾ ਹੋ ਤੇ ਉਸ ਤੋਂ ਬਾਅਦ ਮੈਂ ਤੁਸੀਂ ਦੇਖੋ ਸਹੀ ਨਜ਼ਾਰੇ ਵਾਹਦੇ ਜਦੋਂ ਉਹ ਪੈਸੇ ਆ ਗਏ ਨਾ ਮੈਂ ਕਿਹੜਾ ਪੈਸਾ ਮੈਂ ਤਾਂ ਵਿਆਸ ਸਮੇਤ ਲਾਉ ਥੋੜੇ ਤੇ ਸੋ ਇਸ ਕਰਕੇ ਮਨ ਤਾਂ ਚਾਹੀਏ ਇਸ ਗੱਲ ਦਾ ਹੁੰਦਾ ਜਦੋਂ ਸਵੇਰੇ ਉੱਠਦਾ ਜਦੋਂ ਮੈਂ ਉੱਠ ਅੱਖ ਖੁੱਲਦੀ ਹੈ ਸਭ ਤੋਂ ਪਹਿਲਾਂ ਸ਼ੁਕਰਾਨਾ ਰੱਬ ਦਾ ਕਰਦੇ ਆ ਕਿ ਪ੍ਰਮਾਤਮਾ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਸੇਵਾ ਕਰਨ ਵਾਸਤੇ ਸੋ ਮੈਂ ਤਾਂ ਇਸ ਕਿਸਮ ਦਾ ਬੰਦਾ ਤੁਸੀਂ 13 ਜ਼ੀਰੋ ਕਰ ਦੋ ਬਾਕੀ ਜ਼ਿੰਮੇਵਾਰੀ ਫਿਰ ਮੇਰੀ ਹੈ ਫਿਰ ਮੈਨੂੰ ਪਤਾ ਵੀ ਇਹ ਜਿਹੜਾ ਘਿਓ ਹੈ ਇਹ ਉਂਗਲੀ ਟੇਢੀ ਨਾਲ ਨਿਕਲਣਾ ਹੈ ਸਿੱਧੀ ਨਾਲ ਜਾਂ ਕਿਵੇਂ ਕਰਨਾ ਹੈ